ਖਬਰ ਸੁਨਾਮ ਤੋਂ ਜਿੱਥੇ ਕਿ ਨਵੇਂ ਬਣ ਰਹੇ ਸ਼ੈਲਰ ਦੀ ਕੰਦ ਅਚਾਨਕ गिर ਗਈ ਜਿਸ ਦੌਰਾਨ ਪੰਜ ਮਜ਼ਦੂਰ ਇਸ ਹੇਠ ਦਬ ਗਏ ਜਿਨ੍ਹਾਂ ਵਿੱਚੋਂ ਤਿੰਨ ਦੀ ਮੌਤ ਹੋ ਗਈ ਹੈ ਅਤੇ ਦੋ ਗੰਭੀਰ ਜ਼ਖਮੀ ਹਨ ਫਿਲਹਾਲ ਪੁਲਿਸ ਨੇ ਮ੍ਰਿਤਕ ਦੇ ਪਰਿਵਾਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਪੁਲਿਸ ਦਾ ਕਹਿਣਾ ਹੈ ਕਿ ਅਗਲੀ ਕਾਰਵਾਈ ਉਹ ਸ਼ੁਰੂ ਕਰਨ ਜਾ ਰਹੇ ਹਨ ਉਧਰ ਮਜ਼ਦੂਰ ਸੰਗਠਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ ਅਤੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਬੋਲ ਰਹੇ ਸੀ ਕਿ ਕੈਟ ਤੇ ਜੜ ਰਹੇ ਜੀ ਉਤੇ ਬਸ ਜਿਹੜਾ ਖਾਗੀ ਕਿਤੇ ਕੰਦਰ ਬਸ ਅਸੀਂ ਇੱਕਦਾਂ ਸਬਤੂ ਬਸ ਇਹ ਤਾਂ ਲਗਾਏ ਸਾਨੂੰ ਕਿੰਨੇ ਲੋਕ ਥੱਲੇ ਆ ਗਏ ਦੱਸੋ ਸਾਰੀ ਗੱਲ ਪੰਜ 3 ਮੰਦਾ ਦਾ ਹੀ ਸੀ ਬਾਕੀ ਕੋਈ ਫਿਰ ਉਹਦੇ ਸੁੱਜਿਆ ਨਹੀਂ ਸੀ ਇੱਕ ਅੱਧਾ ਬੰਦਾ ਪਾਣੀ ਪੂਣੀ ਪੀਣ ਵਾਗਾ ਬਸ ਜਿਹੜਾ ਥੱਲੇ ਸਮਾਨ ਫੜਾਉਂਦਾ ਹੀ ਸਾਨੂੰ ਤਾਂ ਅੱਛਾ ਆ ਗੱਲ ਆ ਜਾ ਅਸੀਂ ਇਹ ਮੰਗ ਕਰਦੇ ਆਂ ਵੀ ਜਿਹੜੇ ਸੈਲਰ ਮਾਲਕ ਹੈ ਉਹਦੇ ਤੁਰੰਤ ਕਾਰਵਾਈ ਹੋਵੇ ਤੇ ਉਹਦੇ ਠੇਕੇਦਾਰ ਤੇ ਸਰਕਾਰ ਤੋਂ ਇਹ ਮੰਗ ਕਰਦੇ ਆਂ ਵੀ ਸਰਕਾਰ ਜਿੱਥੇ ਪਹਿਲੀਆਂ ਸਰਕਾਰਾਂ ਮਜ਼ਦੂਰਾਂ ਨੂੰ ਮਟੀਰੀਅਲ ਮਾਲ ਜਿਹੜਾ ਸਲੂਕ ਦੀ ਵਰਤ ਰਹੀਆਂ ਦੀ ਪੰਜਾਬ ਦਾ ਮੁੱਖ ਮੰਤਰੀ ਉਹ ਤੋਂ ਵੀ ਨਕੰਮਾ ਸਾਬਤ ਹੋਇਆ ਇੱਥੇ ਪਹਿਲਾਂ ਵੀ ਜਾਨੀ ਕਿ ਦਰਜਣਾ ਮਜ਼ਦੂਰ ਠੇਗਾ ਥੱਲੇ ਆ ਕੇ ਇਸ ਤਰ੍ਹਾਂ ਅ ਏਕੀ ਤਰ੍ਹਾਂ ਦੀ ਤੇ ਸਰਕਾਰ ਦੀ ਨਲਾਇਕੀ ਦੇ ਕਾਰਨ ਆ ਕਿ ਸਰਕਾਰ ਹਲੇ ਤੱਕ ਕੋਈ ਪਾਲਿਸੀ ਨਹੀਂ ਬਣਾ ਸਕੀ ਅਸੀਂ ਕਹਿੰਦੇ ਆ ਵੀ ਅਸੀਂ ਮੰਗ ਕਰਦੇ ਆ ਅ 50 ਲੱਖ ਰੁਪਇਆ ਮਾਮਜਾ ਤੇ ਇੱਕ ਪਰਿਵਾਰ ਨੂੰ ਸਰਕਾਰੀ ਨੌਕਰੀ ਤੇ ਤੁਰੰਤ ਕਾਰਵਾਈ ਹੋਵੇ ਤੇ ਜੇ ਸਰਕਾਰ ਇਹਦੇ ਤੇ ਕੋਈ ਢਲ ਵਰਤੀ ਹੈ ਤਾਂ ਅਸੀਂ ਯਾਨੀ ਕਿ ਤਕੜਾ ਜਿਹੜਾ ਸੰਘਰਸ਼ ਕਰਾਂਗੇ ਉਹਨੇ ਸਮੇਂ ਦੇ ਵਿੱਚ ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਮਜ਼ਦੂਰਾਂ ਨਾਲ ਇੱਕ ਵੀ ਹਲੇ ਤੱਕ ਕੋਈ ਮੀਟਿੰਗ ਨਹੀਂ ਕੀਤੀ ਜਿਹਦੇ ਕਰਕੇ ਉਹ ਸਮਝਦੇ ਨੇ ਇੱਥੇ ਮਜ਼ਦੂਰ ਕੋਈ ਸੀਵਰੇਜ ਦੇ ਕੇ ਮਰ ਮੌਤ ਹੋ ਜਾਂਦੀ ਹੈ ਵੱਡੀਆਂ ਵੱਡੀਆਂ ਗੱਲਾਂ ਜਾਨੀ ਕਿ ਮੁੱਖ ਮੰਤਰੀ ਸਾਹਿਬ ਕਰਦੇ ਨੇ ਪਰ ਮਜ਼ਦੂਰਾਂ ਨਾਲ ਹਲੇ ਤੇ ਕੋਈ ਮੀਟਿੰਗ ਨਹੀਂ ਮਜ਼ਦੂਰਾਂ ਦੇ ਹੱਕ ਦੇ ਵਿੱਚ ਕੋਈ ਪਾਲਿਸੀ ਨਹੀਂ ਉਹ ਜਾਨੀ ਕਿ ਸਾਨੂੰ ਮੰਡੀ ਦਾ ਮਾਲ ਸਮਝਦੇ ਨੇ ਵੀ ਜੇ ਕਿਤੇ ਕੋਈ ਇਹੋ ਜਿਹੇ ਘਟਨੇ ਨੇ ਜਿਹੜੀਆਂ ਵਾਪਰ ਗਈਆਂ ਤਾਂ ਉਹਦੇ ਤੇ ਕਿਸੇ ਨੂੰ ਕੁ ਭੋਗਾਂ ਤੱਕ ਦੇ ਪੈਸੇ ਦੇ ਕੇ ਟਿਕਾ ਦੋ ਮਾੜਾ ਮੋਟਾ ਖਰਚਾ ਦੇ ਕੇ ਵੀ ਦੱਬ ਦੇਣਗੇ ਲੋਕ ਇਸ ਕਰਕੇ ਉਹ ਮਜ਼ਦੂਰਾਂ ਨੂੰ ਜਾਨੀ ਕਿ ਮੰਡੀ ਦਾ ਮਾਲ ਸਮਝਦੇ ਤੇ ਮੈਂ ਨਖੇਦੀ ਕਰਦਾ ਇੱਥੋਂ ਦੇ ਮੁੱਖ ਮੰਤਰੀ ਦੀ ਬਹੁ ਘਟੀਆ ਮੁੱਖ ਮੰਤਰੀ ਹੈ ਜਿਹੜਾ ਪਿਛਲੇ 2 ਸਾਲਾਂ ਤੋਂ 24 ਮਹੀਨਿਆਂ ਤੋਂ ਵੱਧ ਉਹਦੀ ਜਿਹੜੀ ਕਿ ਸਰਕਾਰ ਹੈ ਜਿਹੜੀ ਬਣੀ ਨੂੰ ਹੋ ਗਏ 28 ਮਹੀਨੇ ਤਾਂ ਫਿਰ ਵੀ ਜਾਨੀ ਕਿ ਕੋਈ ਮਜ਼ਦੂਰਾ ਦੇ ਹੱਕ ਦੇ ਵਿੱਚ ਅੱਜ ਤੱਕ ਕੋਈ ਵੀ ਉਹਨਾਂ ਨੇ ਹੱਦ ਨਰਾਦੀ ਮਾਰਿਆ ਇਸ ਕਰਕੇ ਅਸੀਂ ਸੰਘਰਸ਼ ਕਰਾਂਗੇ ਸਾਨੂੰ ਪਤਾ ਵੀ ਸੰਘਰਸ਼ ਤੋਂ ਬਿਨਾ ਕੋਈ ਹੱਲ ਨਹੀਂ ਹੋਣਾ ਕਿਉਂਕਿ ਮੁੱਖ ਮੰਤਰੀ ਇੱਥੇ ਘਟਿਆ ਸਰਕਾਰ ਘਟਿਆ ਤੇ ਉਹਦੇ ਲਈ ਅਸੀਂ ਮੰਗ ਕਰਦੇ ਆਂ ਵੀ 50 ਲੱਖ ਰੁਪਏ ਮਾਮਜ਼ਾ ਇੱਕ ਪਰਿਵਾਰ ਨੂੰ ਨੌਕਰੀ ਜੀ ਆਪਣੇ ਕਲਕਵਾਲ ਜਿਹੜਾ ਫੈਲਰ ਬਣਦਾ ਸੀ 25 30 ਫੁੱਟ ਕੰਦ ਦੇ ਸਿਰਚੀ ਜੋ ਮਜ਼ਦੂਰ ਉੱਥੇ ਕੰਮ ਕਰਦੇ ਸੀ ਉਹ ਅਚਾਨਕ ਕੰਦ ਇਹਨਾਂ ਦੇ ਉੱਪਰ ਆੜ ਗਈ ਪੰਜ ਬੰਦੇ ਸੀਗੇ ਪੰਜ ਬੰਦੇ ਵਿੱਚੋਂ ਤਿੰਨ ਸਹੇਰ ਹੋ ਗਏ ਤੇ ਦੋ ਮਤਲਬ ਪੂਰੀ ਤਰ੍ਹਾਂ ਜ਼ਖਮੀ ਨੇ ਬਹੁਤ ਹੀ ਗਰੀਬ ਪਰਿਵਾਰ ਨੇ ਮਿਹਨਤ ਮਜ਼ਦੂਰੀ ਕਰਕੇ ਖੰਡਣ ਵਿਚਾਰੇ ਬਹੁਤ ਅਜੀਬ ਗਰੀਬ ਪਰਿਵਾਰ ਹੈ ਜੀ ਤੇ ਟ੍ਰੇਲਰ ਭਨੇ ਉੱਪਰ ਹਾਂ ਤੇ 25 ਛੇ ਪਰ ਤੋਂ ਕੀ ਗੱਲ ਸੀ ਮਜ਼ਦੂਰ ਨੇ ਥੇ ਕੰਮ ਕਰੀ ਸੀ ਉਹ ਖੰਡਣ ਦੇ ਉੱਪਰ ਵਿੱਚ ਕਿੰਨੇ ਲੋਕਾਂ ਦੀ ਡੈਥ ਹੋ ਗਈ ਇਹ ਦੋ ਹੀਰੋ ਕਰਦੇ ਜੀ ਤੇ ਇੱਕ ਮੁੰਡਾ ਧਰਮ ਕਰਦੋ ਸੀਗਾ ਤੇ ਇੱਕ ਮੁੰਡਾ ਜੱਟ ਨਹੀਂ ਐ ਉਹ ਕੱਟ ਗਿਆ ਕੀ ਚਾਹਨੇ ਤੁਸੀਂ ਮਤਲਬ ਹਾਂ ਅਸੀਂ ਸਰਕਾਰ ਤੋਂ ਇਹ ਮੰਗ ਚਾਉਣੀ ਜੀ ਬਹੁਤ ਗਰੀਬ ਪਰਿਵਾਰ ਹੈ ਜੀ ਤੇ ਇਹਨਾਂ ਦੇ ਇੱਕਲੇ ਇੱਕਲੇ ਗਰੀਬ ਡੈੱਡ ਹੋਇਆ ਜੀ ਤੋਂ ਦੋ ਬੁੜੀਆਂ ਨੇ ਜੀ ਤੇ ਤਿੰਨ ਬੇਟੇ ਨੇਗੇ ਤੇ ਜਿਹੜਾ ਦੂਸਰਾ ਉਹਦੇ ਵੀ ਦੋ ਬੁੜੀਆਂ ਨੇ ਜੀ ਇਹ ਸਰਕਾਰ ਤੋਂ ਬਥੇਈ ਮੰਗ ਚਾਉਣੀ ਆ ਵੀ ਇਹਨਾਂ ਹੀ ਮਦਦ ਦੇ ਆਪਣੇ ਕੰਟਰੋਲ ਤੋਂ ਮੂਹਰ ਉਸ ਨੇ ਨਵੀਂ ਸਦਕਾ ਦੀ ਸਵਾਰੀ ਕਰੇਗੀ ਜੋ ਸਾਰੇ ਦੌਰਾਨ ਅੱਜ ਦੇ ਮਤਲਬ ਉਹ ਕੰਦ ਕਰਦੀ ਸੀ ਕੰਦ ਦੇ ਖੱਲੇ ਜਿਹੜੇ ਮਤਲਬ ਮਹੂਰ ਕੰਮ ਕਰਦੇ ਉਹ ਮਤਲਬ ਪਾਣੀ ਜਾਣੇ ਬਾਰੇ ਅੱਗੇ ਕੱਲੇ ਜਿਹਨਾਂ ਕਿਉਂ ਕਿੰਨਾ ਦੇ ਚੱਪਦੇ ਸੀ ਇੱਕ ਪਟਿਆਲੇ ਦੇ ਕਹਿੰਦੀ ਸੀ ਦੋ ਅੱਜ ਇੱਕ 1.8 ਪਟਿਆਲੇ ਦੇ ਤੇ ਤੇ ਸਾਨੂੰ ਬਾਕੀ ਉਹਨਾਂ ਦੇ ਸਟੇਟਮੈਂਟ ਆ ਜੋ ਵੀ ਆ ਵਾਰਤਨਰ ਇਸ ਬਾਰੇ ਬੋਲ ਰਹੇ ਨੇ